ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਜ ਪ੍ਰਧਾਨ ਸਾਹਿਬ ਥੋੜਾ ਜਿਹਾ ਟਾਈਮ ਇਹ ਲੱਗ ਗਿਆ ਵੀ ਇੱਕ ਤਾਂ ਸਕੂਲ ਅੱਜ ਖੁੱਲੇ ਨੇ ਜੀ, ਖੁੱਲਣ ਜਾ ਰਹੇ ਨੇ, ਪਰਿਵਾਰ ਜਾ ਰਹੇ ਹੋਣਗੇ ਔਰ ਪਰਿਵਾਰਾਂ ਨੂੰ ਮੁਬਾਰਕਬਾਦ ਹੈ, ਬੈਸਟ ਵਿਸ਼ੇਸ ਹੈ ਉਹਨਾਂ ਦੇ ਬੱਚਿਆਂ ਦੇ ਚੰਗੇ ਭਵਿੱਖ ਦੇ ਲਈ। ਤੇ ਬਾਕੀ ਸੇਫਟੀ ਕੰਸਰਨ ਬਹੁਤ ਹੋ ਜਾਂਦੇ ਨੇ ਪ੍ਰਧਾਨ ਸਾਹਿਬ ਜਿਸ ਦਿਨ ਸਕੂਲ ਖੁੱਲਦੇ ਨੇ ਜੀ।
ਤਾਂ ਬਿਲਕੁਲ ਭਿੰਦਰ ਜੀ, ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਹੈ, ਖਾਸ ਤੌਰ ਤੇ ਜੇਕਰ ਬੱਚਿਆਂ ਦੀ ਸੇਫਟੀ ਦੀ ਗੱਲ ਕਰੀਏ ਤੇ ਇਹ ਜਿਹੜੇ ਜਿਹੜੇ ਜਗ੍ਹਾ ਤੇ ਸਕੂਲ ਜੋਨ ਹੁੰਦੇ ਨੇ ਤਾਂ ਬਹੁਤ ਜ਼ਰੂਰੀ ਹੈ, ਇੱਕ ਅੱਧੇ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ ਤੇ ਜਿੰਨੀ ਵੀ ਉੱਥੇ ਸਪੀਡ ਲਿਖੀ ਹੋਈ ਹੁੰਦੀ ਹੈ ਤੇ ਕੁਝ ਸਮੇਂ ਲਈ ਅਗਰ ਉੱਥੇ ਗੱਡੀ ਸਾਵਧਾਨੀ ਨਾਲ ਨਿਕਾਲ ਦਿੱਤੀ ਜਾਵੇ ਤਾਂ ਬਹੁਤ ਚੰਗਾ ਹੋਵੇਗਾ, ਕਿਉਂਕਿ ਬੱਚਿਆਂ ਨੂੰ ਪਤਾ ਨਹੀਂ ਹੁੰਦਾ, ਕਈ ਵਾਰ ਭੱਜ ਨੱਠ ਦੇ ਵਿੱਚ ਹਾਦਸੇ ਵੀ ਬਹੁਤ ਹੋ ਜਾਂਦੇ
ਨੇ। ਜੀ। ਸੋ ਲਓ ਜੀ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਫੈਡਰਲ ਗਵਰਨਮੈਂਟ ਤੋਂ ਗੱਲਬਾਤ ਕਰਦੇ ਹਾਂ। ਫੈਡਰਲ ਗਵਰਨਮੈਂਟ ਦੀ ਬਾਹਰੋਂ ਸਮਰਥਨ ਕਰਨ ਵਾਲੀ ਸਹਿਯੋਗੀ ਪਾਰਟੀ ਐਨਡੀਪੀ ਦੀ ਗੱਲਬਾਤ ਕਰੀਏ। ਸੋ ਕਹਿੰਦੇ ਜੀ ਉਹ ਆਪਣੇ ਸਮਰਥਨ ਬਾਰੇ ਹੁਣ ਕੁਝ ਸੋਚ ਵਿਚਾਰ ਕਰ ਰਹੇ ਨੇ। ਕੀ ਖਬਰ ਹੈ ਪ੍ਰਧਾਨ ਸਾਹਿਬ?
ਬਿਲਕੁਲ ਪਿੰਦਰ ਜੀ, ਦੇ ਵਿੱਚ ਦੇਖੀਏ ਤਾਂ ਜਿਹੜੇ ਲਿਬਰਲ ਹਾਊਸ ਲੀਡਰ ਕਰੀਨਾ ਗੌਰ ਨੇ, ਸੋ ਉਹਨਾਂ ਨੇ ਪਿਛਲੇ ਹਫਤੇ ਗੱਲ ਕਹੀ ਸੀ ਕਿ ਉਹਨਾਂ ਨੂੰ ਪੂਰਾ ਯਕੀਨ ਹੈ, ਉਹਨਾਂ ਦੀ ਪਾਰਟੀ ਨੂੰ ਯਕੀਨ ਹੈ ਕਿ ਅਗਲੇ ਜੂਨ ਤੱਕ ਜੋ ਇਹ ਡੀਲ ਐਨਡੀਪੀ ਤੇ ਲਿਬਰਲ ਦੇ ਵਿਚਾਲੇ ਹੋਈ ਹੈ ਸਮਰਥਨ ਨੂੰ ਲੈ ਕੇ, ਤੇ ਉਹ ਇਸੇ ਢੰਗ ਦੇ ਨਾਲ ਜਾਰੀ ਰਹੂਗੀ। ਪਰ ਹੁਣ ਜੇਕਰ ਐਨਡੀਪੀ ਪਾਰਟੀ ਦੀ ਗੱਲਬਾਤ ਕਰੀਏ ਤਾਂ ਅਗਲੇ ਹਫਤੇ ਇਹਨਾਂ ਦੀ ਮੌਂਟਰੀਅਲ ਦੇ ਵਿੱਚ ਰੀਟਰੀਟ ਹੋਣੀ ਹੈ ਇਹਨਾਂ ਦੀ ਕੋਕਸ ਦੀ, ਤੇ ਉਸ ਤੋਂ ਪਹਿਲਾਂ ਜੇਕਰ ਇਹਨਾਂ ਦੇ ਜਿਹੜੇ ਲੇਬਰ ਕ੍ਰਿਟਿਕ ਨੇ ਮੈਥਿਊ ਗ੍ਰੀਨ, ਸੋ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਹਿੰਦੇ ਕਿ ਉਹ ਇਸ ਡੀਲ ਦਾ ਜੋ ਲਿਬਰਲ ਤੇ ਐਨਡੀਪੀ ਦੇ ਵਿਚਾਰ ਹੋਈ ਹੈ ਤੇ ਇਹਦਾ ਕਹਿੰਦੇ ਦੁਬਾਰਾ ਕਹਿੰਦੇ ਮੁਲਾਂਕਣ ਕਰਨਗੇ। ਤਾਂ ਉਹਨਾਂ ਨੇ ਇਹ ਗੱਲ ਇਸ ਕਰਕੇ ਕਹੀ ਹੈ ਕਿ ਜੋ ਇਹ ਲੇਬਰ ਮਿਨਿਸਟਰ ਸਟੀਵ ਜਿਹੜੇ ਮੈਕਿਨਨ ਨੇ, ਸੋ ਉਹਨਾਂ ਨੇ ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ ਨੂੰ ਜਿਹੜਾ ਹਦਾਇਤਾਂ ਜਾਰੀ ਕੀਤੀਆਂ ਸੀ ਕਿ ਉਹ ਜੋ ਕੈਨੇਡੀਅਨ ਪੈਸੀਫਿਕ ਕੈਂਸਸ ਸਿਟੀ ਤੇ ਦੂਜੇ ਪਾਸੇ ਕੈਨੇਡੀਅਨ ਨੈਸ਼ਨਲ ਰੇਲਵੇ ਜਿਹੜੀ ਆ ਉਹਨਾਂ ਦੀ ਵਰਕਰਸ ਦੀ ਜਿਹੜੀ ਹੜਤਾਲ ਹੋਈ ਹੈ, ਸੋ ਉਹਨੂੰ ਤੋੜਨ ਵਾਸਤੇ ਜਿਹੜਾ ਉਹ ਅੱਗੇ ਆਉਣ, ਕਿਉਂਕਿ ਉਹਨਾਂ ਨੇ ਜਿਹੜਾ ਇਹ ਸਮਝੌਤੇ ਨੂੰ ਜਿਹੜਾ ਸੀਗਾ ਉਹਨੂੰ ਮੰਨਣ ਵਾਸਤੇ ਜਿਹੜਾ ਵਰਕਰਸ ਨੂੰ ਮਜਬੂਰ ਕੀਤਾ ਸੀਗਾ। ਸੋ ਜਿਹੜੀ ਦਖਲ ਫੈਡਰਲ ਸਰਕਾਰ ਵੱਲੋਂ ਕੀਤਾ ਗਿਆ ਸੀ, ਤੇ ਕਿਉਂਕਿ ਇੱਥੇ ਐਨਡੀਪੀ ਇਹ ਗੱਲ ਆਖਦੀ ਸੀ ਕਿ ਤੁਸੀਂ ਇਹ ਜਿਹੜੀ ਲਿਬਰਲ ਸਰਕਾਰ ਹੈ ਕਿਸੇ ਢੰਗ ਨਾਲ ਦਖਲ ਨਾ ਦੇਵੇ ਤੇ ਆਪਣੇ ਆਪ ਦੋਵਾਂ ਧਿਰਾਂ ਦੇ ਵਿੱਚ ਜਿਹੜਾ ਸਮਝੌਤਾ ਹੋਵੇ, ਉਹਨਾਂ ਦੀ ਜਿਹੜੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ। ਸੋ ਇੱਥੇ ਐਨਡੀਪੀ ਨਹੀਂ ਚਾਹੁੰਦੀ ਸੀ ਲਿਬਰਲ ਸਰਕਾਰ ਕਿਸੇ ਵੀ ਢੰਗ ਦਾ ਜਿਹੜਾ ਹੈ ਵਿੱਚ ਦਖਲ ਦੇਵੇ, ਪਰ ਲਿਬਰਲ ਸਰਕਾਰ ਨੇ ਦਖਲ ਦਿੱਤਾ ਵੀ, ਇਸ ਸਟ੍ਰਾਈਕ ਨੂੰ ਜਿਹੜਾ ਆ ਉਹ ਤੋੜਿਆ ਵੀ, ਤੇ ਇਸ ਕਾਰਨ ਹੁਣ ਜਿਹੜੀ ਇਹ ਅਗਲੇ ਹਫਤੇ ਜਿਹੜੀ ਰੀਟਰੀਟ ਮੌਂਟਰੀਅਲ 'ਚ ਹੋਣੀ ਹੈ ਉਹਦੇ ਬਾਰੇ ਹੁਣ ਜਿਹੜੇ ਐਨਡੀਪੀ ਦੇ ਲੇਬਰ ਕ੍ਰਿਟਿਕ ਨੇ ਮੈਥਿਊ ਗ੍ਰੀਨ, ਉਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਇਸ ਡੀਲ ਬਾਰੇ ਜਿਹੜਾ ਮੁੜ ਮੁਲਾਂਕਣ ਕਰਾਂਗੇ ਤੇ ਨਾਲ ਹੀ ਜੋ ਇਹ ਜਿਹੜੇ ਹੋਰ ਵੀ ਜਿਹੜੀਆਂ ਮੁੱਦੇ ਨੇ ਵੱਖ-ਵੱਖ ਜਿਸ ਕਰਕੇ ਇਹ ਡੀਲ ਹੋਈ ਸੀ, ਸੋ ਉਹਨਾਂ ਦੇ ਬਾਰੇ ਵੀ ਐਨਡੀਪੀ ਨੇ ਸੰਕੇਤ ਦਿੱਤੇ ਨੇ ਕਿ ਉਹ ਗੰਭੀਰਤਾ ਦੇ ਨਾਲ ਜਿਹੜੀ ਆ ਸਮੀਖਿਆ ਕਰਨਗੇ ਕਿ ਜੋ ਲਿਬਰਲ ਸਰਕਾਰ ਹੈ ਉਹਨਾਂ ਮੁੱਦਿਆਂ ਦੇ ਉੱਪਰ ਉਹ ਸਹੀ ਜਾ ਰਹੀ ਹੈ ਜਾਂ ਕਿਤੇ ਕਮੀਆਂ ਪੇਸ਼ੀਆਂ ਨੇ, ਕਿਸ ਢੰਗ ਦੀ ਜਿਹੜੀ ਨੀਤੀ ਆ ਆਉਣ ਵਾਲੇ ਸਮੇਂ ਦੌਰਾਨ ਜੋ ਐਨਡੀਪੀ ਨੂੰ ਇਹ ਕਿਉਂਕਿ ਪਾਰਲੀਮੈਂਟ ਦਾ ਸੈਸ਼ਨ ਵੀ ਸ਼ੁਰੂ ਹੋਣਾ, ਉਹਦੇ ਵਿੱਚ ਵੀ ਤੇ ਪਾਰਲੀਮੈਂਟ ਤੋਂ ਬਾਅਦ ਵੀ ਕਿਸ ਢੰਗ ਦੇ ਨਾਲ ਜਿਹੜੀਆਂ ਆਪਣੀ ਜਿਹੜੀ ਰਣਨੀਤੀ ਬਣਾਵੇ। ਸੋ ਇਸ ਡੀਲ ਨੂੰ ਲੈ ਕੇ ਵੀ ਜਿਹੜਾ ਆ ਗੰਭੀਰਤਾ ਦੇ ਨਾਲ ਮੰਥਨ ਹੈ ਐਨਡੀਪੀ ਵੱਲੋਂ ਕੀਤਾ ਜਾਊਗਾ। ਸੋ ਇਹਦੇ ਨਾਲ ਜੇਕਰ ਅਸੀਂ LGBT ਜਿਹੜਾ ਭਾਈਚਾਰਾ ਆ ਉਸ ਦੀ ਗੱਲਬਾਤ ਕਰੀਏ, ਸੋ ਇਹਨਾਂ ਦੇ ਜਿਹੜੇ ਐਡਵੋਕੇਟਸ ਨੇ ਇਸ ਭਾਈਚਾਰੇ ਦੇ, ਉਹ ਜਸਟਿਨ ਟਰੂਡੋ ਸਾਹਿਬ ਨੂੰ ਇਹ ਸਲਾਹ ਦੇ ਰਹੇ ਨੇ ਕਿ ਕਹਿੰਦੇ ਕਿ ਉਹਨਾਂ ਨੂੰ ਐਸੇ ਪ੍ਰਾਈਮ ਮਿਨਿਸਟਰ ਜਿਹੜਾ ਆ ਇਹ ਉਹਨਾਂ ਦੀ ਜਿਹੜੀ ਲੋਕਪ੍ਰਿਯਤਾ ਕਹਿੰਦੇ ਕਾਫੀ ਘਟ ਗਈ ਹੈ, ਤਾਂ ਜੇਕਰ ਉਹ ਜਿੱਦ ਫੜੀ ਰੱਖਦੇ ਨੇ ਕਿ ਅਗਲੀ ਇਲੈਕਸ਼ਨ ਦੇ ਵਿੱਚ ਵੀ ਉਹੀ ਐਸੇ ਲੀਡਰ, ਲਿਬਰਲ ਲੀਡਰ ਜਿਹੜਾ ਆ ਉਹ ਇਲੈਕਸ਼ਨ ਲੜਨਗੇ ਤੇ ਅਗਲੀ ਇਲੈਕਸ਼ਨ ਵੀ ਉਹਨਾਂ ਦੀ ਅਗਵਾਈ ਦੇ ਵਿੱਚ ਲੜੀ ਜਾਊਗੀ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਆ ਕਿ ਇਹਦੇ ਨਾਲ ਕੰਜ਼ਰਵੇਟਿਵ ਪਾਰਟੀ ਜਿਹੜੀ ਆ ਉਹ ਚੋਣ ਜਿੱਤ ਸਕਦੀ ਆ, ਪੀਅਰ ਪੋਲੀਵਰ ਪ੍ਰਾਈਮ ਮਿਨਿਸਟਰ ਬਣ ਸਕਦੇ ਨੇ। ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਜਸਟਿਨ ਟਰੂਡੋ ਜਿਹੜੇ ਨੇ ਹੁਣ ਓਨੇ ਲੋਕਪ੍ਰਿਯ ਨਹੀਂ ਰਹੇ, ਤਾਂ ਉਹ ਸਲਾਹ ਦੇ ਰਹੇ ਨੇ ਕਿ ਜਸਟਿਨ ਟਰੂਡੋ ਸਾਹਿਬ ਨੂੰ ਪਿੱਛੇ ਜਿਹੜਾ ਹਟ ਜਾਣਾ ਚਾਹੀਦਾ ਤੇ ਕਿਸੇ ਹੋਰ ਲੀਡਰ ਨੂੰ ਲਿਬਰਲ ਪਾਰਟੀ ਦੀ ਅਗਵਾਈ ਜਿਹੜੀ ਆ ਉਹ ਕਰਨ ਦੇਣੀ ਚਾਹੀਦੀ ਆ। ਸੋ ਇੱਥੇ ਗੱਲ ਕਰੀਏ ਕਿ ਜਿਹੜੇ ਇਹ ਸੈਰਾ ਵਰਥਮੈਨ ਵੀ ਨੇ, ਜਿਹੜੇ ਐਗਜ਼ੀਕਿਊਟਿਵ ਡਾਇਰੈਕਟਰ ਨੇ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ, ਸੋ ਇਹਨਾਂ ਨੇ ਤੇ ਹੋਰ ਜਿਹੜੇ ਇਸ ਭਾਈਚਾਰੇ ਦੇ ਲੀਡਰਸ ਨੇ, ਸੋ ਉਹ ਹੁਣ ਕਹਿ ਰਹੇ ਨੇ ਕਿ ਇਹ Conservative Party Pierre Poilievre prime minister ਨਾ ਬਣਨ, ਉਹਨਾਂ ਨੂੰ ਰੋਕਣ ਵਾਸਤੇ ਜਸਟਿਨ ਟਰੂਡੋ ਸਾਹਿਬ ਨੂੰ ਕਿਸੇ ਹੋਰ ਨੂੰ ਲਿਬਰਲ ਲੀਡਰ ਬਣਨ ਦੇਣਾ ਚਾਹੀਦਾ। ਸੋ ਇਹ ਭਾਈਚਾਰਾ ਇਹ ਮੰਨਦਾ ਆ ਕਿ ਜੇਕਰ ਪੀਅਰ ਪੋਲੀਵਰ ਸਾਹਿਬ ਲੀਡਰ ਬਣ ਜਾਂਦੇ ਨੇ ਤਾਂ LGBT ਭਾਈਚਾਰੇ ਵਾਸਤੇ ਚੰਗਾ ਨਹੀਂ ਹੋਊਗਾ। ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਦੀਆਂ ਨੀਤੀਆਂ ਇਸ ਭਾਈਚਾਰੇ ਦੇ ਹੱਕ ਦੇ ਵਿੱਚ ਨਹੀਂ ਹੁੰਦੀਆਂ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਵੀ ਅਗਰ ਪੀਅਰ ਪੋਲੀਵਰ ਸਾਹਿਬ ਨੂੰ ਪੀਐਮ ਬਣਨ ਤੋਂ ਰੋਕਣਾ ਆ ਤਾਂ ਜਸਟਿਨ ਟਰੂਡੋ ਸਾਹਿਬ ਨੂੰ ਪਿੱਛੇ ਹਟ ਜਾਣਾ ਚਾਹੀਦਾ।
ਜੀ ਪ੍ਰਧਾਨ ਸਾਹਿਬ, ਸੋ ਇਹਨਾਂ ਖਬਰਾਂ ਤੁਹਾਡੇ ਤੱਕ ਪਹੁੰਚਾਇਆ ਜੀਐਨਜੀ ਆਈ ਡਾਕਟਰ, ਨਿਗਾਹ ਚੈੱਕ ਕਰਾਉਣੀ, ਨਿਗਾਹ ਵਾਲੀ ਐਨਕ ਤੇ ਰਿਲਸਨ ਐਂਡ ਮੇਵਸ ਦਾ ਇੰਟਰਸੈਕਸ਼ਨ। ਬੱਚਿਆਂ ਦੀ ਨਿਗਾਹ ਬਿਲਕੁਲ ਫ੍ਰੀ ਚੈੱਕ ਹੈ ਕਿਉਂਕਿ ਹੈਲਥ ਕਾਰਡ ਤੇ ਫ੍ਰੀ ਹੁੰਦੀ ਹੈ, ਬਹੁਤ ਪਰਿਵਾਰਾਂ ਨੂੰ ਨਹੀਂ ਪਤਾ ਹੁੰਦਾ, ਤਾਂ ਜਾਇਓ ਜਰੂਰ। ਗਿੱਲ ਐਂਡ ਗਰੇਵਾਲ ਆਪਣੀ ਕਮਿਊਨਿਟੀ ਦੇ ਵਿੱਚੋਂ ਤੁਹਾਡੀ ਬੋਲੀ ਬੋਲਦੇ ਹਸਬੈਂਡ ਵਾਈਫ ਅੱਖਾਂ ਦੇ ਬਹੁਤ ਕਾਬਲ ਡਾਕਟਰ ਨੇ ਜੀ। ਜੀਐਨਜੀ ਆਈ ਡਾਕਟਰ ਗਿੱਲ ਐਂਡ ਗਰੇਵਾਲ, ਰੋਹਿਲਾ ਐਂਡ ਮੇਵਸ the intersection ਹੈ ਜਿੱਥੇ ਇਹਨਾਂ ਦਾ ਆਪਟੀਮੀਟਰੀ ਤੇ ਆਪਟੀਕਲ ਸਟੋਰ ਹੈ। 905 497 1511, 9054971511 ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਆ। ਪਾਰਟੀ ਆ ਗਈ ਤੁਹਾਡੇ ਘਰ ਦੇ ਵਿੱਚ ਛੋਟੀ ਜਾਂ ਵੱਡੀ, ਵਧੀਆ banquet hall, President Convention Centre Sweetwell ਵਾਲਿਆਂ ਦਾ ਫੁੱਲੀ ਰੈਨੋਵੇਟ ਕੀਤਾ ਹੋਇਆ ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ, 416 679 9191 ਦੇ ਉੱਤੇ ਇਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ। ਟਰੱਕ ਦਾ ਲਾਇਸੈਂਸ ਲੈਣਾ ਹੈ, ਵਧੀਆ training school MD truck academy, 647 542 8841 ਤੇ ਕਾਲ ਕਰਿਓ ਤੇ ਅਸੀਸ ਰੇਡੀਓ ਦਾ ਹਵਾਲਾ ਦੇਣ ਦੇ ਉੱਤੇ ਤੁਹਾਨੂੰ ਡਿਸਕਾਊਂਟ ਮਿਲੂਗਾ। ਤੇ ਅੱਗੇ ਜਾ ਕੇ ਦੁਬਈ ਜੁਐਲਰ ਵਾਲਿਆਂ ਦੇ ਸੋਨੇ ਦੇ ਰੇਟ ਜਿਹੜੇ ਨੇ ਉਹ ਵੀ ਤੁਹਾਡੇ ਨਾਲ ਸਾਂਝੇ ਕਰ ਦਾਂਗੇ ਵੀ ਅੱਜ ਕੀ ਰੇਟ ਭੇਜਿਆ। ਦੱਸੇ ਦਿੰਦੇ ਆ ਜੀ ਦੁਬਈ ਜੁਐਲਰ ਵਾਲਿਆਂ ਦਾ। ਸੋ ਦੁਬਈ ਜੁਐਲਰ ਵਾਲੇ ਕਹਿੰਦੇ ਗੋਲਡ ਬਾਰ ਦੀ ਕੀਮਤ $3450। ਕਿਤੇ ਹੋਰ ਸੁਣੋਗੇ ਘੱਟ ਦੱਸ ਦੇਣਗੇ, ਪਰ ਮਿਲਣੀ ਨਹੀਂ, ਐਕਚੁਅਲ ਦੇ ਵਿੱਚ ਇੰਨਾ ਰੇਟ ਹੈ 3450। ਤੇ ਪੰਜਾਬ ਭਾਰਤ ਪੈਸੇ ਭੇਜਣੇ ਨੇ, ਡਾਲਰ ਦਾ ਸਭ ਤੋਂ ਵਧੀਆ ਰੇਟ ਦਿੰਦੇ ਨੇ ਦੁਬਈ ਜੁਐਲਰ ਵਾਲੇ। ਇਹਨਾਂ ਦੇ ਨਾਂ ਤੇ ਹੋਰ ਵੀ ਦੁਕਾਨਾਂ ਨੇ, ਪਰ ਓਰੀਜਨਲ ਦੁਬਈ ਜੁਐਲਰ ਏਅਰਪੋਰਟ ਔਰ ਬਬੇੜ ਦਾ ਇੰਟਰਸੈਕਟ ਤੇ ਜਿਹੜਾ ਵੱਡਾ ਪਲਾਜ਼ਾ ਏਅਰਪੋਰਟ ਨਾਰਥ ਪਾਰਕ ਦੇ ਉੱਤੇ ਬਰੈਂਪਟਨ ਦੇ ਵਿੱਚ ਆ, ਇਹ ਜਿਹੜਾ ਨੋ ਫਰਿਲ ਵਾਲਾ ਪਲਾਜ਼ਾ, ਉੱਥੇ ਇਹਨਾਂ ਦੀ ਸ਼ਾਪ ਹੈ ਦੁਬਈ ਜੁਐਲਰ। ਇੱਕ ਤਾਂ ਪਰਿਵਾਰ ਜਾਓਗੇ, ਅਸੀਸ ਰੇਡੀਓ ਦਾ ਹਵਾਲਾ ਦਿਓ, ਫ੍ਰੀ ਤੁਹਾਨੂੰ ਕੋਈ ਨਾ ਕੋਈ ਗਿਫਟ ਮਿਲੂਗਾ, ਚਾਂਦੀ ਦਾ ਸਿੱਕਾ ਮਿਲੂਗਾ। ਤੇ ਜਰੂਰ ਤੁਸੀਂ ਦੁਬਈ ਜੁਐਲਰ ਵਾਲਿਆਂ ਦੇ ਨਾਲ ਜਿਹੜਾ ਜੀ ਉੱਥੇ ਜਾ ਕੇ ਸੰਪਰਕ ਕਰ ਲੈਣਾ ਹੈ। 416 465 1200 ਦੇ ਉੱਤੇ ਸੰਪਰਕ ਕੀਤਾ ਜਾ ਸਕਦਾ। ਪੈਣ ਸਾਹਿਬ, ਪਿਛਲੇ ਹਫਤੇ, ਪਿਛਲੇ ਦਿਨੀ ਆਪਾਂ ਨੇ ਖਬਰ ਸਾਂਝੀ ਕੀਤੀ ਸੀਗੀ ਜਿਹੜੀ ਆਪਣੀ ਪ੍ਰੋਵਿੰਸ ਬਾਰੇ, ਓਨਟਾਰੀਓ ਦੇ ਬਾਰੇ ਔਰ ਇੱਥੇ ਦੇ ਪ੍ਰੀਮੀਅਰ ਬਾਰੇ ਕੁਝ ਕੁ ਕਣਸੋਆਂ ਆ ਰਹੀਆਂ ਸੀਗੀਆਂ ਵੀ ਇਲੈਕਸ਼ਨ ਸ਼ਾਇਦ ਡੱਗ ਫੋਰਡ ਹੋਣੀ ਪਹਿਲਾਂ ਕਰਵਾ ਸਕਦੇ ਨੇ, ਪਰ ਹੁਣ ਖਬਰ ਕੋਈ ਹੋਰ ਹੈ ਜੀ।
ਅਵਿੰਦਰ ਜੀ, ਇਹਦੇ ਵਿੱਚ ਕੱਲ ਇੱਕ ਪ੍ਰੈਸ ਕਾਨਫਰੰਸ ਵਿੱਚ ਜਿਹੜੇ ਪ੍ਰੀਮੀਅਰ ਨੇ ਸੂਬੇ ਦੇ ਡੱਗ ਫੋਰਡ ਸਾਹਿਬ, ਉਹਨਾਂ ਤੋਂ ਸਵਾਲ ਪੁੱਛਿਆ ਗਿਆ ਸੀ ਅਰਲੀ ਇਲੈਕਸ਼ਨ ਬਾਰੇ ਕਿ ਅਰਲੀ ਇਲੈਕਸ਼ਨ ਦੀ ਕੀ ਸੰਭਾਵਨਾ ਹੈ, ਕਿਉਂਕਿ ਇਹੋ ਜਿਹੀਆਂ ਕਨਸੋਆਂ ਮੀਡੀਆ ਤੇ ਚੱਲ ਰਹੀਆਂ ਸੀ ਕਿ ਕਿਉਂਕਿ ਵੈਸੇ ਇਲੈਕਸ਼ਨ ਤਾਂ ਜੂਨ 2026 ਦੇ ਵਿੱਚ ਹੋਣੀ ਹੈ, ਪਰ ਕਨਸੋਆਂ ਸਨ ਕਿ ਡੱਗ ਫੋਰਡ ਸਾਹਿਬ ਛੇਤੀ ਇਲੈਕਸ਼ਨ ਕਰਾ ਸਕਦੇ ਨੇ। ਪਰ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਸ ਸਾਲ ਜਾਣੀ ਕਿ ਜਿਹੜਾ 2024 ਚੱਲ ਰਿਹਾ, ਸੋ ਇਹਦੇ ਵਿੱਚ ਕਹਿੰਦੇ ਵੀ ਇਲੈਕਸ਼ਨ ਦੀ ਕੋਈ ਸੰਭਾਵਨਾ ਨਹੀਂ। ਉਹਨਾਂ ਨੇ ਕਿਹਾ ਵੀ ਇਸ ਸਾਲ ਕੋਈ ਇਲੈਕਸ਼ਨ ਨਹੀਂ ਆ, ਪਰ ਉਹਨਾਂ ਨੇ ਨਾਲ ਇਹ ਵੀ ਗੱਲ ਕਹਿਤੀ, ਕਹਿੰਦੇ ਵੀ ਅਗਲੇ ਸਾਲ ਹੋ ਸਕਦੀ ਹੈ ਜਾਂ ਉਸ ਤੋਂ ਅਗਲੇ ਸਾਲ ਵੀ ਹੋ ਸਕਦੀ ਹੈ। ਸੋ ਜਦੋਂ ਫਿਰ ਉਹਨਾਂ ਤੋਂ ਇਹ ਸਵਾਲ ਪੁੱਛਿਆ ਗਿਆ ਕਿ ਜਦੋਂ ਇਲੈਕਸ਼ਨ ਹੋਣੀ ਹੁੰਦੀ ਹੈ ਤਾਂ ਆਮ ਕਰਕੇ 6 ਮਹੀਨੇ ਪਹਿਲਾਂ ਜਿਹੜੀਆਂ ਨੇ ਉਸ ਬਾਬਤ ਜਿਹੜੀਆਂ ਤਿਆਰੀਆਂ ਸ਼ੁਰੂ ਕੀਤੀਆਂ ਜਾਂਦੀਆਂ ਨੇ, ਇਹ ਨੋਮੀਨੇਸ਼ਨ ਵਗੈਰਾ ਜਿਹੜੀ ਸਟਾਰਟ ਕੀਤੀ ਜਾਂਦੀ ਨੇ। ਸੋ ਉਹਨਾਂ ਨੇ ਕਿਹਾ ਵੀ ਇਹ ਇਲੈਕਸ਼ਨ ਜਿਹੜੀ ਆ ਬਹੁਤ ਜ਼ਿਆਦਾ ਦੂਰ ਨਹੀਂ ਆ, ਸੋ ਇਸ ਕਰਕੇ ਜਿਹੜਾ ਆ ਇਹ ਕੈਂਡੀਡੇਟਸ ਜਿਹੜੇ ਵੀ ਬਣਨਾ ਚਾਹੁੰਦੇ ਨੇ ਜਾਂ ਜਿਹੜੇ ਮੌਜੂਦਾ ਜਿਹੜੇ ਐਮਪੀਪੀ ਜਿੱਤੇ ਹੋਏ ਨੇ, ਇਹਨਾਂ ਨੇ ਅੱਗੇ ਜਾ ਕੇ ਚੋਣ ਲੜਨੀ ਜਾਂ ਨਹੀਂ ਲੜਨੀ, ਸੋ ਉਸ ਬਾਬਤ ਵੀ ਤੇ ਜਾਂ ਜਿਹੜੇ ਨਵੇਂ ਕੈਂਡੀਡੇਟਸ ਵੀ ਆਉਣਾ ਚਾਹੁੰਦੇ ਨੇ ਉਸ ਬਾਬਤ ਵੀ ਸੋ ਤਿਆਰ ਰਹਿਣ ਦੀ ਲੋੜ ਹੈ। ਸੋ ਉਹਨਾਂ ਨੇ ਕਿਤੇ ਨਾ ਕਿਤੇ ਇੰਨੀ ਗੱਲ ਤਾਂ ਕਹੀ ਆ ਵੀ ਇਸ ਸਾਲ ਇਲੈਕਸ਼ਨ ਨਹੀਂ ਹੋਣੀ 2024 ਚ, ਪਰ 2025 ਦੇ ਵਿੱਚ ਇਲੈਕਸ਼ਨ ਜਿਹੜੀ ਆ ਹੋ ਸਕਦੀ ਆ। ਇਹ ਉਹਨਾਂ ਦੀਆਂ ਗੱਲਾਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਇਆ। ਸੋ ਉਹਨਾਂ ਨੇ ਕਿਹਾ ਵੀ ਇਸ ਸਾਲ ਨਹੀਂ ਹੋਣੀ, ਅਗਲੇ ਸਾਲ ਜਾਂ ਉਸ ਤੋਂ ਅਗਲੇ ਸਾਲ 2026 ਚ ਤਾਂ ਚਲੋ ਹੋਣੀ ਹੈ। ਤਾਂ ਇਹ ਉਹਨਾਂ ਨੇ ਜਵਾਬ ਦਿੱਤਾ ਆ। ਸੋ ਕਿਤੇ ਨਾ ਕਿਤੇ ਉਹਨਾਂ ਨੇ ਇਹ ਗੱਲ ਤੋਂ ਇਨਕਾਰ ਨਹੀਂ ਕੀਤਾ ਵੀ 2025 ਦੇ ਵਿੱਚ ਇਲੈਕਸ਼ਨ ਜਿਹੜੀ ਅੰਟਾਰੀਓ ਦੇ ਵਿੱਚ ਨਹੀਂ ਹੋ ਸਕਦੀ।
ਰਣ ਸਾਹਿਬ, ਇੱਥੇ ਇੱਕ ਸਵਾਲ ਬਣਦਾ ਹੈ, ਬਹੁਤ ਸਾਰੇ ਆਪਣੇ ਭਾਈਚਾਰੇ ਦੇ ਵਿੱਚ ਵੀ ਪੱਤਰਕਾਰ ਵੀਰ ਭੈਣ ਭਰਾ ਜਾਂਦੇ ਨੇ, ਉੱਥੇ ਜਦੋਂ ਸਵਾਲ ਜਵਾਬ ਕਰਦੇ ਆ, ਕਦੇ ਠੋਕ ਵਜਾ ਕੇ ਇਹ ਨਹੀਂ ਕੀਤਾ ਵੀ ਹੁਣ ਤਾਂ ਦੂਜੀ ਟਰਮ ਚੱਲ ਗਈ ਪ੍ਰਧਾਨ ਸਾਹਿਬ, ਵੀ ਇੰਸ਼ੋਰੈਂਸ ਬਰੈਂਪਟਨ ਦੀ ਇੰਨੀ ਜ਼ਿਆਦਾ ਕਿਉਂ ਆ, ਵੀ ਤੁਸੀਂ ਘੱਟ ਕਰਨ ਬਾਰੇ ਕਦੇ ਕੋਈ ਗੱਲਬਾਤ ਕਹਿੰਦੇ ਨਹੀਂ ਹੈਗੇ ਵੀ ਸੁੱਖ ਦਾ ਸਾਹ ਆਵੇ ਲੋਕਾਂ ਨੂੰ? ਜੀ ਪ੍ਰਧਾਨ ਸਾਹਿਬ।
ਦੇਖੋ ਭਿੰਦਰ ਜੀ, ਇਹਦੇ ਵਿੱਚ ਸੱਚ ਜੋ ਹੈ ਉਹ ਸਾਨੂੰ ਮੰਨ ਲੈਣਾ ਚਾਹੀਦਾ ਕਿ ਜਿੰਨੀਆਂ ਵੀ ਇੰਸ਼ੋਰੈਂਸ ਕੰਪਨੀਆਂ ਨੇ, ਇਹ ਪ੍ਰਾਈਵੇਟ ਕੰਪਨੀਆਂ ਨੇ ਅੰਟਾਰੀਓ ਦੇ ਵਿੱਚ, ਸੋ ਉਹਨਾਂ ਨੇ ਆਪਣਾ ਨਫਾ ਨੁਕਸਾਨ ਦੇਖ ਕੇ ਹੀ ਜਿਹੜੇ ਫੈਸਲੇ ਲੈਣੇ ਹੁੰਦੇ ਨੇ। ਪ੍ਰੋਵਿੰਸ ਜਿਹੜੀ ਆ ਕੁਛ ਹੱਦ ਤੱਕ ਜਿਹੜਾ ਆ ਕੰਟਰੋਲ ਕਰ ਸਕਦੀ ਹੈ, ਕਿਉਂਕਿ ਪ੍ਰੋਵਿੰਸ ਨੂੰ ਵੀ ਇਹਨਾਂ ਇੰਸ਼ੋਰੈਂਸ ਪ੍ਰੀਮੀਅਮ ਤੋਂ ਬਹੁਤ ਜ਼ਿਆਦਾ ਟੈਕਸ ਆਉਂਦੇ ਨੇ। ਸੋ ਇਸ ਕਰਕੇ ਇਹ ਬਹੁਤਾ ਜ਼ੋਰ ਇੰਸ਼ੋਰੈਂਸ ਪ੍ਰੀਮੀਅਮ ਘਟਾਉਣ ਨੂੰ ਲਾਉਂਦੇ ਹੀ ਨਹੀਂ ਹਨ। ਤੇ ਜਦੋਂ ਹੁਣ ਜਿਵੇਂ ਤੁਸੀਂ ਬਰੈਂਪਟਨ ਜਾਂ ਹੋਰ ਜਗ੍ਹਾ ਦੇਖਿਆ ਵੀ ਵੱਡੀ ਪੱਧਰ ਤੇ ਗੱਡੀਆਂ ਚੋਰੀ ਹੁੰਦੀਆਂ ਨੇ, ਐਕਸੀਡੈਂਟ ਬਹੁਤ ਵਧੇ ਨੇ, ਸੋ ਇਹਨਾਂ ਕੰਪਨੀਆਂ ਨੇ ਪ੍ਰੀਮੀਅਮਸ ਵੀ ਜਿਹੜਾ ਆ ਦੇਣਾ ਆ, ਇਹ ਜਿਹੜੇ ਲੋਕਾਂ ਨੂੰ ਜਿਹੜੇ ਆ ਨੁਕਸਾਨ ਵਗੈਰਾ ਹੁੰਦੇ ਨੇ ਉਹਦਾ ਜਿਹੜਾ ਭੁਗਤਾਨ ਕਰਨਾ ਆ, ਉਹ ਸਾਰਾ ਕੁਝ ਜੋ ਇੰਸ਼ੋਰੈਂਸ ਪ੍ਰੀਮੀਅਮ ਸਾਡੇ ਤੋਂ ਲੈਂਦੇ ਨੇ ਉਹਦੇ ਵਿੱਚੋਂ ਹੀ ਕਰਨਾ। ਸੋ ਇਸ ਚੀਜ਼ ਨੂੰ ਅਸੀਂ ਮੰਨ ਕੇ ਚੱਲੀਏ ਵੀ ਜੋ ਕੋਈ ਮਰਜ਼ੀ ਕਹੀ ਜਾਵੇ, ਕੋਈ ਛੋਟੇ ਲੈਵਲ ਦਾ ਲੀਡਰ ਹੈ, ਬੜੇ ਲੈਵਲ ਦਾ ਲੀਡਰ ਹੈ, ਪਰ ਅਸਲ ਦੇ ਵਿੱਚ ਬਹੁਤ ਕੁਝ ਇਹਨਾਂ ਨੇ ਨਾ ਕਰਨਾ ਨਾ ਇਹਨਾਂ ਤੋਂ ਹੋਣਾ ਆ। ਇਸ ਕਰਕੇ ਇਹੀ ਚੀਜ਼ਾਂ ਜਿਹੜੀਆਂ ਨੇ ਇਹ ਚੱਲੀ ਜਾਣੀਆਂ, ਭਾਵੇਂ ਜੋ ਮਰਜ਼ੀ ਕੋਈ ਤੁਹਾਨੂੰ ਜਿਸ ਤਰ੍ਹਾਂ ਦੇ ਮਰਜ਼ੀ ਸੁਪਨੇ ਜਿਹੜੇ ਆ ਉਹ ਦਿਖਾਈ ਜਾਵੇ।
ਜੀ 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 ਪਧਿਆਣਾ ਸਾਹਿਬ, ਸੋ ਭਾਈ ਇਹ ਤਾਂ ਪਧਿਆਣਾ ਸਾਹਿਬ ਨੇ ਬਹੁਤ ਕਲੀਅਰ ਕਰਤਾ। ਕਰਨ ਨੂੰ ਸਰਕਾਰਾਂ ਬਹੁਤ ਕੁਝ ਕਰ ਸਕਦੀਆਂ ਹੁੰਦੀਆਂ, ਹੋਰ ਸਾਰੀਆਂ ਬਹੁਤ ਸਾਰੀਆਂ ਪ੍ਰੋਵਿੰਸਸ ਹੈ ਜਿੱਥੇ ਗਵਰਨਮੈਂਟ ਨੇ ਇੰਸ਼ੋਰੈਂਸ ਨੂੰ ਆਪਣੇ ਹੱਥ 'ਚ ਲੈ ਲਿਆ ਹੋਊਗਾ, ਫਿਰ ਉਹ ਕੰਪਨੀਆਂ ਨੇ ਕਹਿਣਾ ਵੀ ਇੱਥੇ ਗੱਡੀਆਂ ਚੋਰੀ ਹੁੰਦੀਆਂ, ਗੱਡੀਆਂ ਚੋਰੀ ਨੂੰ ਰੋਕੂਗਾ ਕੌਣ? ਮਿਊਨਿਸਪੈਲਿਟੀ ਤੋਂ ਲੈ ਕੇ ਪ੍ਰੋਵਿੰਸ, ਪ੍ਰੋਵਿੰਸ ਤੋਂ ਫੈਡਰਲ ਤੱਕ ਸਾਰੇ ਜ਼ਿੰਮੇਵਾਰ ਆ। ਫਿਰ ਆਪਾਂ ਤਾਂ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਬਸ ਇਹਨਾਂ ਦੇ ਬਾਰਬੀਕਿਊਆਂ ਤੇ ਜਾਣ ਜੋਗੇ ਹੀ ਰਹਿ ਜਾਂਦੇ ਆ। ਚਲੋ ਕਰਾਂਗੇ ਗੱਲਾਂ ਬਾਤਾਂ ਇਸੇ ਤਰ੍ਹਾਂ। ਹੱਕ ਸੱਚ ਦੀ ਗੱਲਬਾਤ, ਲੋਕ ਆਵਾਜ਼ ਦੀ ਗੱਲਬਾਤ ਕਰਦਾ ਰੇਡੀਓ ਪ੍ਰੋਗਰਾਮ ਅਸੀਸ ਰੇਡੀਓ ਮੰਡੇ ਟੂ ਫਰਾਈਡੇ ਤੱਕ ਸਵੇਰੇ 8 ਵਜੇ ਤੋਂ ਲੈ ਕੇ 9 ਵਜੇ ਦੇ ਦਰਮਿਆਨ 1350 AM the crystal clear frequency ਦੇ ਉੱਤੇ ਪੇਸ਼ ਕੀਤਾ ਜਾਂਦਾ। ਸਾਨੂੰ ਸੁਣਨ ਦੇ ਬਹੁਤ ਸਾਰੇ ਜ਼ਰੀਏ ਹੈਗੇ ਨੇ। ਐਪ ਹੈ ਰੇਡੀਓ ਹਮਸਫਰ ਦਾ, ਉਹਨੂੰ ਡਾਊਨਲੋਡ ਕਰ ਲਓ। ਵੈਬਸਾਈਟ ਹੈ ਰੇਡੀਓ ਹਮਸਫਰ ਦੀ ਔਰ ਸਾਡਾ ਅਸੀਸ ਰੇਡੀਓ ਦਾ ਪੇਜ ਹੈ ਤੇ ਬੱਚੇ ਵੀ ਪ੍ਰੋਗਰਾਮ ਸੁਣ ਰਹੇ ਆ ਤਾਂ ਜਰੂਰ ਤੁਸੀਂ ਉਹਨੂੰ ਲਾਈਕ ਕਰੋ, ASEES। ਨਾਲ ਦੀ ਨਾਲ YouTube channel ਹੈ, YouTube ਨਾਲ ਜ਼ਿਆਦਾ ਬਹੁਤ ਜੁੜਦੇ ਨੇ ਪਰਿਵਾਰ, Ontario Punjabi News, Ontario Punjabi News, ਉਹਨੂੰ ਸਬਸਕ੍ਰਾਈਬ ਕਰੋ ਤੇ ਸਾਰੀਆਂ ਖਬਰਾਂ ਅਸੀਂ ਉੱਥੇ ਅਪਲੋਡ ਕਰ ਦਿੰਦੇ ਹੁੰਦੇ ਆ। ਔਰ ਨਾਲ ਦੀ ਨਾਲ ਅਖਬਾਰ ਪੜ੍ਹਨ ਦੇ ਸ਼ੌਕੀਨ ਹੋ ਤੇ ਜ਼ਮਾਨੇ ਦੇ ਨਾਲ ਅਸੀਂ ਵੀ ਚੇਂਜ ਹੋਏ ਹਾਂ। ਆਨਲਾਈਨ ਅਖਬਾਰ ਸਰਦਾਰ ਕੁਲਤਰਨ ਸਿੰਘ ਪਦਿਆਣਾ ਹੋਰਾਂ ਦੀ ਮਿਹਨਤ ਸਦਕਾ ਤੇ ਬਹੁਤ ਵਧੀਆ ਚੱਲ ਰਿਹਾ, Ontario Punjabi News, ਗੂਗਲ ਤੇ ਸਰਚ ਮਾਰ ਲਿਓ ਤੇ ਜਰੂਰ ਜੁੜਿਆ ਕਰੋ ਪ੍ਰੋਗਰਾਮ ਦੇ ਨਾਲ। ਭੈਣ ਸਾਹਿਬ, ਅਗਲੀ ਖਬਰ ਥੋੜੀ ਜਿਹੀ ਇੰਟਰਨੈਸ਼ਨਲ ਨਿਊਜ਼ ਹੈ, ਉਹ ਆਪਾਂ ਸਾਂਝੀ ਕਰ ਲੈਂਦੇ ਆ। ਸੋ ਰਸ਼ੀਆ ਤੋਂ ਖਬਰ ਹੈ ਜੀ ਕੋਈ, ਸੋ ਰੂਸ ਦੇ ਪਰਮਾਣੂ ਹਥਿਆਰਾਂ ਦੀ ਵਰਤੋਂ ਬਾਰੇ ਹੈ ਜੀ।
ਦੇਖੋ, ਇਹਦੇ ਵਿੱਚ ਜੋ ਕ੍ਰੈਮਲਿਨ ਦੇ ਸਪੋਕਸਮੈਨ ਨੇ ਡਿਮਿਟਰੀ ਪੈਸਕੋਵ, ਉਹਨਾਂ ਨੇ ਇਹ ਗੱਲ ਜਿਹੜੀ ਆ ਹੁਣ ਦੱਸੀ ਹੈ। ਉਹ ਕਹਿੰਦੇ ਕਿ ਜੋ ਰੂਸ ਦੀ ਜਿਹੜੀ ਨੀਤੀ ਚੱਲੀ ਆ ਰਹੀ ਹੈ ਪਰਮਾਣੂ ਹਥਿਆਰਾਂ ਦੀ ਵਰਤੋਂ ਸੰਬੰਧੀ, ਕਿਉਂਕਿ ਰੂਸ ਇਹ ਗੱਲ ਆਖਦਾ ਕਿ ਜੇਕਰ ਉਹਨਾਂ ਤੇ ਇਸ ਢੰਗ ਦਾ ਕੋਈ ਹਮਲਾ ਹੁੰਦਾ ਆ ਨਿਊਕਲੀਅਰ ਵੈਪਨਸ ਦੇ ਨਾਲ, ਜਾਂ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ ਕਿ ਉਹਨਾਂ ਦੀ ਜਿਹੜੀ ਹੋਂਦ ਹੈ ਉਹੀ ਖਤਰੇ ਦੇ ਵਿੱਚ ਪੈ ਜਾਂਦੀ ਹੈ, ਸੋ ਉਹਨਾਂ ਹਾਲਾਤਾਂ ਦੇ ਵਿੱਚ ਰੂਸ ਜਿਹੜਾ ਆ ਉਹ ਪਰਮਾਣੂ ਹਥਿਆਰਾਂ ਦੀ ਵਰਤੋਂ ਕਰੇਗਾ। ਸੋ ਇਹ ਨੀਤੀ ਦੇ ਨਾਲ ਉਹ ਇਸ ਸਮੇਂ ਚੱਲ ਰਹੇ ਨੇ। ਪਰ ਇਹਦੇ ਵਿੱਚ ਜੋ ਸਪੋਕਸਮੈਨ ਨੇ ਦਮਿਤਰੀ ਪੈਸਕੋਫ, ਉਹਨਾਂ ਨੇ ਗੱਲ ਸਪਸ਼ਟ ਕੀਤੀ ਹੈ। ਕਹਿੰਦੇ ਵੀ ਅਸੀਂ ਇਸ ਨੀਤੀ ਨੂੰ ਹੁਣ ਬਦਲ ਰਹੇ ਹਾਂ। ਜਿਸ ਢੰਗ ਨਾਲ ਕਹਿੰਦੇ ਯੂਕਰੇਨ 'ਚ ਹਾਲਾਤ ਬਣੇ ਹੋਏ ਨੇ, ਜਿਸ ਢੰਗ ਨਾਲ ਅਮਰੀਕਾ ਜਾਂ ਉਸਦੇ ਸਹਿਯੋਗੀ ਮੁਲਕ ਜਿਹੜਾ ਉੱਥੇ ਇਹ ਪ੍ਰੋਕਸੀ ਵਾਰ ਲੜ ਰਹੇ ਨੇ, ਸਿੱਧੇ ਤੌਰ ਤੇ ਜਿਹੜਾ ਰਸ਼ੀਆ ਦੇ ਖਿਲਾਫ ਜੰਗ ਲੜੀ ਜਾ ਰਹੀ ਹੈ। ਸੋ ਉਹਨਾਂ ਨੇ ਕਿਤੇ ਨਾ ਕਿਤੇ ਥ੍ਰੈਟ ਦਿੱਤੀ ਹੈ, ਕਹਿੰਦੇ ਵੀ ਇਹ ਜਿਹੜੀ ਨੀਤੀ ਸੀਗੀ, ਇਸ ਨੀਤੀ ਨੂੰ ਅਸੀਂ ਬਦਲ ਰਹੇ ਹਾਂ। ਆਉਣ ਵਾਲੇ ਸਮੇਂ 'ਚ ਹੋ ਸਕਦਾ ਵੀ ਰਸ਼ੀਆ ਆਪਣੇ ਵੱਲੋਂ ਪਹਿਲੇ ਜਿਹੜਾ ਆਪ ਅੱਗੇ ਜਾ ਕੇ ਇਹੋ ਜਿਹਾ ਨਿਊਕਲੀਅਰ ਹਮਲਾ ਕਰ ਦੇਵੇ। ਸੋ ਇਸ ਢੰਗ ਦੀ ਉਹਨਾਂ ਨੇ ਥ੍ਰੈਟ ਜਿਹੜੀ ਆ ਉਹ ਦਿੱਤੀ ਹੈ। ਸੋ ਭਾਵ ਇਹ ਆ ਕਿ ਇਹਨਾਂ ਹਥਿਆਰਾਂ ਨੂੰ ਲੈ ਕੇ ਜੋ ਇੱਕ ਰਸ਼ੀਆ ਦੀ ਲੰਮੇ ਸਮੇਂ ਤੋਂ ਨੀਤੀ ਰਹੀ ਹੈ, ਸੋ ਉਸ ਨੀਤੀ ਨੂੰ ਰਸ਼ੀਆ ਬਦਲਣ ਬਾਰੇ ਜਿਹੜਾ ਵਿਚਾਰ ਕਰ ਰਿਹਾ। ਸੋ ਇਹ ਗੱਲ ਜਿਹੜੇ ਉਹਨਾਂ ਦੇ ਸਪੋਕਸਮੈਨ ਵੱਲੋਂ ਸਾਂਝੀ ਕੀਤੀ ਗਈ ਹੈ। ਹੁਣ ਇਹਦੇ ਨਾਲ ਪਿੰਦਰ ਜੀ ਗੱਲ ਅਮਰੀਕਾ ਦੀ ਕਰਦੇ। ਅਮਰੀਕਾ ਦੇ ਵਿੱਚ ਇਹ ਜਿਹੜੇ ਹਮਾਸ ਨਾਲ ਸੰਬੰਧਿਤ ਲੀਡਰਸ ਨੇ, ਕਿਉਂਕਿ ਹਮਾਸ ਵੱਲੋਂ ਇਹ ਪਿਛਲੇ ਦਿਨੀ ਜਿਹੜੇ ਆ ਕੁਝ ਬੰਧਕ ਸੀ, ਜਿਹੜੇ 6 ਬੰਧਕ ਬਣਾਏ ਹੋਏ ਸੀ ਇਜ਼ਰਾਈਲ ਨਾਲ ਸੰਬੰਧਿਤ, ਸੋ ਉਹਨਾਂ ਦੀਆਂ ਲਾਸ਼ਾਂ ਵੀ ਉੱਥੇ ਬਰਾਮਦ ਹੋਈਆਂ ਨੇ। ਤੇ ਹੁਣ ਖਬਰ ਜੋ ਅਮਰੀਕਾ ਤੋਂ ਆ ਰਹੀ ਹੈ ਕਿ ਯੂਐਸ ਜਸਟਿਸ ਡਿਪਾਰਟਮੈਂਟ ਨੇ ਅਨਾਉਂਸ ਕੀਤਾ ਆ ਕਿ ਜੋ ਹਮਾਸ ਦੇ ਲੀਡਰ ਨੇ ਯਾਇਆ ਸਿਨਵਰ ਤੇ ਕੁਝ ਹੋਰ ਜਿਹੜੇ ਸੀਨੀਅਰ ਉਹਦੇ ਲੀਡਰ ਨੇ, ਜਿਹੜੇ ਅਕਤੂਬਰ 7 2023 ਦੇ ਜਿਹੜੇ ਇਜ਼ਰਾਈਲ ਦੇ ਉੱਪਰ ਹਮਲੇ ਦੇ ਨਾਲ ਸੰਬੰਧਿਤ ਨੇ, ਸੋ ਉਹਨਾਂ ਦੇ ਖਿਲਾਫ ਬਕਾਇਦਾ ਤੌਰ ਤੇ ਕ੍ਰਿਮੀਨਲ ਚਾਰਜਸ ਜਿਹੜੇ ਲਗਾਏ ਗਏ ਨੇ। ਤੇ ਅਫੀਸ਼ੀਅਲ ਤੌਰ ਤੇ ਅਮਰੀਕਾ ਨੇ ਇਸ ਚੀਜ਼ ਨੂੰ ਮੰਨਿਆ ਕਿ ਜੋ ਇਹ ਹਮਾਸ ਤੇ ਇਹਨਾਂ ਦੇ ਜਿਹੜੇ ਲੀਡਰ ਨੇ, ਉਹ ਜਿਹੜੇ ਨੇ ਦੋਸ਼ੀ ਨੇ, ਜਿਨ੍ਹਾਂ ਕਰਕੇ ਇਹ ਜਿਹੜਾ ਡੈਡਲੀ ਅਟੈਕ ਇਸਰਾਈਲ ਦੇ ਉੱਪਰ ਹੋਇਆ। ਸੋ ਇਸ ਚੀਜ਼ ਦਾ ਜਿਹੜਾ ਆ ਹੁਣ ਅਫੀਸ਼ੀਅਲ ਤੌਰ ਤੇ ਉਹਨਾਂ ਨੇ ਉੱਥੇ ਇਹਨਾਂ ਦੇ ਖਿਲਾਫ ਚਾਰਜਸ ਲਗਾ ਕੇ ਇਸ ਚੀਜ਼ ਦਾ ਅਨਾਉਂਸ ਕੀਤਾ। ਤੇ ਨਾਲ ਬਰੈਂਪਟਨ ਦੀ ਪਿੰਦਰ ਜੀ ਗੱਲ ਕਰੀਏ ਤਾਂ ਬਰੈਂਪਟਨ ਦੇ ਵਿੱਚ ਇੱਕ 23 ਸਾਲਾਂ ਦੇ ਨੌਜਵਾਨ ਪਰਮਵੀਰ ਸਿੰਘ ਨੂੰ ਇਹ ਗ੍ਰਿਫਤਾਰ ਕੀਤਾ ਗਿਆ। ਸੋ ਇਹਦੀ ਗ੍ਰਿਫਤਾਰੀ ਦਾ ਕਾਰਨ ਇਹ ਆ ਕਿ ਪਿਛਲੇ ਸ਼ੁੱਕਰਵਾਰ ਬਰੈਂਪਟਨ ਦੇ ਵਿੱਚ ਇੱਕ ਗੱਡੀ ਦੇ ਵਿੱਚ ਇੱਕ ਲਾਸ਼ ਜਿਹੜੀ ਬਰਾਮਦ ਹੋਈ ਸੀ, ਜਿਹੜੀ ਗੋਲੀਆਂ ਨਾਲ ਵਿੰਨੀ ਹੋਈ ਲਾਸ਼ ਸੀਗੀ। ਸੋ ਇਹ ਲਾਸ਼ ਜਿਹੜੀ ਸੀਗੀ, ਇਹ ਉਸ ਸਮੇਂ ਪੁਲਿਸ ਨੇ ਇਹ ਤਾਂ ਨਹੀਂ ਦੱਸਿਆ ਵੀ ਇਹ ਲਾਸ਼ ਕਿਸ ਦੀ ਆ, ਵਿਅਕਤੀ ਕੌਣ ਹੈ, ਪਰ ਇਹ ਲਾਸ਼ ਜਿਹੜੀ ਆ ਇਹ ਮੀਲ ਸਟੋਨ ਰੋਡ ਦੇ ਉੱਪਰ ਬਰਾਮਦ ਹੋਈ ਸੀ। ਇਸ ਸੰਬੰਧੀ ਜਿਹੜਾ ਆ ਹੁਣ ਇਸ 23 ਸਾਲਾਂ ਦੇ ਪਰਮਵੀਰ ਸਿੰਘ ਨੂੰ ਬਕਾਇਦਾ ਫਸਟ ਡਿਗਰੀ ਦੇ ਜਿਹੜੇ ਮਰਡਰ ਦੇ ਉੱਪਰ ਇਹਦੇ ਚਾਰਜ ਲੱਗੇ ਨੇ। ਸੋ ਉਹਨਾਂ ਚਾਰਜਸ ਦੇ ਅਧੀਨ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜੀ ਪਛਾਣ ਹੈ ਕਿ ਜਿਸ ਵਿਅਕਤੀ ਦੀ ਮੌਤ ਹੋਈ ਹੈ, ਇਹ ਹੋ ਸਕਦਾ ਕੁਝ ਦਿਨਾਂ ਦੇ ਵਿੱਚ ਅੱਗੇ ਆ ਜਾਏ, ਪਰ ਇਹ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਨੇ, ਇਸ ਤਰੀਕੇ ਦੀਆਂ ਜਿਹੜੀਆਂ ਕਾਰਵਾਈਆਂ ਨੇ, ਇਹ ਲਗਾਤਾਰ ਬਰੈਂਪਟਨ ਦੇ ਵਿੱਚ ਹੋ ਰਹੀਆਂ। ਤੇ ਇਹਦੇ ਵਿੱਚ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਆਪਣੇ ਭਾਈਚਾਰੇ ਦੀ ਸ਼ਮੂਲੀਅਤ ਵੀ ਦਿਨ ਬ ਦਿਨ ਇਹਨਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਸੋ ਇਸ ਕਤਲ ਦੇ ਮਾਮਲੇ ਦੇ ਵਿੱਚ 23 ਸਾਲਾਂ ਦੇ ਪਰਮਵੀਰ ਸਿੰਘ ਤੇ ਫਸਟ ਡਿਗਰੀ ਮਰਡਰ ਦੇ ਚਾਰਜਸ ਲੱਗੇ ਨੇ। ਤੇ ਅੰਤ ਦੇ ਵਿੱਚ ਪਿੰਦਰ ਜੀ ਗੱਲ ਕਰਦੇ ਆ ਬੈਂਕ ਆਫ ਕੈਨੇਡਾ ਦੀ। ਸੋ ਅੱਜ ਬੈਂਕ ਆਫ ਕੈਨੇਡਾ the meeting ਹੈ, ਕੁਝ ਸਮੇਂ ਬਾਅਦ ਜਿਹੜਾ ਇੰਟਰਸਟ ਰੇਟ ਨੂੰ ਲੈ ਕੇ ਫੈਸਲਾ ਹੋ ਜਾਣਾ ਤੇ ਵੱਡੇ ਪੱਧਰ ਤੇ ਸੰਭਾਵਨਾ ਹੀ ਬਣੀ ਹੈ ਵੀ ਘੱਟੋ ਘੱਟ ਇੱਕ ਕੁਆਟਰ ਤੇ ਵੱਧ ਤੋਂ ਵੱਧ ਦੋ ਕੁਆਟਰ ਦੀ ਕਮੀ ਜਿਹੜੀ ਆ ਬੈਂਕ ਆਫ ਕੈਨੇਡਾ ਵੱਲੋਂ ਅੱਜ ਦੀ ਮੀਟਿੰਗ ਦੇ ਵਿੱਚ ਕੀਤੀ ਜਾ ਸਕਦੀ ਹੈ।
ਪ੍ਰੈਨ ਸਾਹਿਬ, ਜਾਂਦੇ ਜਾਂਦੇ ਇੱਕ ਖਬਰ ਹੋਰ ਸਾਂਝੀ ਕਰ ਦਿਓ। ਇੱਕ ਤਾਂ ਕਤਲ ਦੀ ਬਰੈਂਪਟਨ ਤੋਂ ਹੈ, ਇੱਕ ਅਮਰੀਕਾ ਤੋਂ ਤੁਸੀਂ ਖਬਰ ਸਾਂਝੀ ਕੀਤੀ ਸੀ 80 ਸਾਲ ਦੇ ਭੀਮ ਸੈਨ ਕੋਹਲੀ ਹੋਰਾਂ ਦੀ ਜੀ।
ਹਾਂ ਪਿੰਦਰ ਜੀ, ਉਹ ਖਬਰ ਜਿਹੜੀ ਸੀ ਉਹ ਅਮਰੀਕਾ ਤੋਂ ਨਹੀਂ, ਉਹ ਇੰਗਲੈਂਡ ਤੋਂ ਖਬਰ
ਇੰਗਲੈਂਡ, ਮਾਫੀ ਚਾਹੁੰਦੇ ਜੀ।
ਉਹਦੇ ਵਿੱਚ ਇੱਕ ਭੀਮ ਸੈਨ ਕੋਹਲੀ ਨਾਂ ਦੇ 80 ਸਾਲਾਂ ਦੇ ਬਜ਼ੁਰਗ ਹੈ। ਸੋ ਕੱਲ ਜਿਹੜੇ ਉਹਨਾਂ ਦੇ ਘਰ ਦੇ ਲਾਗੇ ਹੀ ਆਪਣੇ, ਯਾਨੀ ਕਿ ਆਪਣੇ ਕੁੱਤੇ ਦੇ ਨਾਲ ਜਾ ਰਹੇ ਸੀਗੇ ਸੋ ਘਰ ਦੇ ਲਾਗੇ ਹੀ ਕੁਝ ਜਿਹੜੇ ਯੰਗਸਟਰ ਸੀ, ਇਹਨਾਂ ਦੀ ਗਿਣਤੀ 5 ਦੱਸੀ ਜਾ ਰਹੀ ਹੈ, ਸੋ ਉਹਨਾਂ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ। ਕੁੱਟਮਾਰ ਕਰਨ ਤੋਂ ਬਾਅਦ ਜਿਹੜੇ ਉਹਨਾਂ ਦੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਹਨਾਂ ਦੀ ਜਿਹੜੀ ਮੌਤ ਹੋ ਗਈ ਹੈ। ਤੇ ਇਹ ਹੁਣ ਇਹ ਦੇਖੋ ਇਨਵੈਸਟੀਗੇਸ਼ਨ ਹੋਊਗੀ, ਸੋ ਕਾਫੀ ਕੁਝ ਕਲੀਅਰ ਹੋਊਗਾ ਵੀ ਕੀ ਇਹ ਕੋਈ ਇਹ ਜਿਹੜੇ ਨਫ਼ਰਤ ਨਾਲ ਭਰਿਆ ਹੋਇਆ ਕੋਈ ਹਮਲਾ ਸੀਗਾ, ਕੋਈ ਰੇਸਿਜ਼ਮ ਇਹਦੇ ਵਿੱਚ ਇਨਵੋਲਵ ਸੀ ਜਾਂ ਨਹੀਂ ਸੀਗਾ। ਪਰ ਇਹ ਹੁਣ ਜਿਸ ਢੰਗ ਦੇ ਹਾਲਾਤ ਇੰਗਲੈਂਡ ਦੇ ਵਿੱਚ ਬਣੇ ਨੇ ਕਿ ਉੱਥੇ ਪਹਿਲਾਂ ਮੁਸਲਮ ਭਾਈਚਾਰੇ ਦੇ ਖਿਲਾਫ ਵੀ ਕਾਫੀ ਨਫ਼ਰਤ ਦੇਖੀ ਗਈ ਹੈ, ਕਿਉਂਕਿ ਹੁਣ ਜਿਹੜੇ ਇਸ ਤਰ੍ਹਾਂ ਦੇ ਨਫ਼ਰਤੀ ਲੋਕ ਵੀ ਹੁੰਦੇ ਨੇ, ਉਹਨਾਂ ਨੂੰ ਥੋੜ੍ਹੀ ਪਤਾ ਹੁੰਦਾ ਵੀ ਕੋਈ ਹਿੰਦੂ ਹੈ, ਮੁਸਲਮਾਨ ਹੈ, ਕੋਈ, ਉਹਨਾਂ ਲਈ ਸਾਰੇ ਇਮੀਗ੍ਰੈਂਟਸ ਇੱਕੋ ਜਿਹੇ ਹੁੰਦੇ ਨੇ। ਸੋ ਇਹ ਕਾਫੀ ਮੰਦਭਾਗੀ ਗੱਲ ਹੈ ਕਿ 80 ਸਾਲਾਂ ਦੇ ਬਜ਼ੁਰਗ ਨੂੰ, ਇਹ ਜਿਨ੍ਹਾਂ ਦਾ ਨਾਮ ਭੀਮ ਸੈਨ ਕੋਹਲੀ ਹੈ, ਸੋ ਉਹਨਾਂ ਨੂੰ ਇਸ ਤਰ੍ਹਾਂ ਇਹ ਨੌਜਵਾਨਾਂ ਵੱਲੋਂ ਕੁੱਟਮਾਰ ਕਰਕੇ ਮਾਰ ਦਿੱਤਾ ਗਿਆ।
ਜੀ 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 ਸੋ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਦੁਬਾਰੇ ਜੁੜਾਂਗੇ। ਪ੍ਰਧਾਨ ਸਾਹਿਬ ਦਾ ਨੰਬਰ, ਕੋਈ ਵੀ ਗੱਲਬਾਤ ਕਰਨੀ ਹੋਵੇ, 416 848 9698 ਤੇ ਸੰਪਰਕ ਕੀਤਾ ਜਾ ਸਕਦਾ ਹੈ। ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ।